ਕਹਾਣੀਕਾਰ ਰਘਬੀਰ ਵੜੈਚ। ਰੱਜੀ ਕੁਆਰੀ ਵਿਧਵਾ, ਭਾਗ ਪਹਿਲਾ। ਪੰਜਾਬ, ਜਿਸ ਦੇ ਬਾਸ਼ਿੰਦੇ ਮੂਲ ਰੂਪ ਵਿੱਚ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਸੀ, ਪੁਸ਼ਤਾਂ ਦਰ ਪੁਸ਼ਤਾਂ ਇਹੋ ਕਿੱਤਾ ਕਰਦੇ ਆਏ ਨੇ। ਘਰ ਘਰ ਤੋਂ ਖੇਤ ਤੇ ਫੇਰ ਖੇਤ ਤੋਂ ਘਰ। ਛੋਟਾ ਜਿਹਾ ਜ਼ਿੰਦਗੀ ਦਾ ਘੇਰਾ, ਜਿਸ ਕਰਕੇ ਸੁਭਾਅ ਵਿੱਚ ਸਾਦਗੀ, ਨਿਮਰਤਾ, ਠਰੁੰਮਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਸੱਭਿਆਚਾਰ ਦੀ ਸਿਖਰ 'ਤੇ ਸੀ ਕਦੇ ਪੰਜਾਬ। ਪਰਿਵਾਰ ਵੱਡੇ ਸਨ। ਜ਼ਮੀਨਾਂ ਦੀ ਵੰਡ ਕਰਕੇ ਬਹੁਤੇ ਕਿਸਾਨ ਅੱਜ ਇੱਕ ਜਾਂ ਦੋ ਕਿੱਲਿਆਂ ਦੇ ਹੀ ਮਾਲਕ ਬਣ ਕੇ ਰਹਿ ਗਏ ਹਨ। ਘਟਦੀ ਜ਼ਮੀਨ ਕਰਕੇ ਪੁਸ਼ਤੈਨੀ ਕਿੱਤੇ ਨੂੰ ਅਲਵਿਦਾ ਕਹਿ ਕੇ ਰੁਜ਼ਗਾਰ ਦੇ ਨਵੇਂ-ਨਵੇਂ ਵਸੀਲਿਆਂ ਦੇ ਰਾਹ ਪੈ ਗਏ ਹਨ punjabi. ਆਪਣੀਆਂ ਜੜ੍ਹਾਂ ਨਾਲੋਂ ਟੁੱਟ ਕੇ ਦਰ-ਬਰ-ਦਰ ਦੀਆਂ ਠੋਕਰਾਂ ਹੀ ਰਹਿ ਗਈਆਂ ਹਨ ਪੱਲੇ। ਇਹੋ ਜਿਹੇ ਪਰਿਵਾਰ ਵਿੱਚੋਂ ਇੱਕ ਹੈ ਰੱਜੀ ਦਾ ਪਰਿਵਾਰ। ਰੱਜੀ ਆਪਣੀ ਮਾਂ, ਅਪਾਹਜ ਬਾਪ ਨਾਲ ਜਿਸ ਪਿੰਡ ਵਿੱਚ ਰਹਿੰਦੀ ਹੈ, ਉਹ ਸ਼ਹਿਰ ਦੇ ਕੋਲ ਹੋਣ ਕਰਕੇ ਕਸਬੇ ਵਿੱਚ ਬਦਲ ਗਿਆ ਹੈ। ਰੱਜੀ ਦੇ ਪਿਓ ਕੋਲ 4 ਕਿੱਲੇ ਜ਼ਮੀਨ ਦੇ ਹਨ, ਪਰ ਉਹ ਆਪ ਅਪਾਹਜ ਹੋਣ ਕਰਕੇ ਉਸ ਨੇ ਜ਼ਮੀਨ ਠੇਕੇ ਉੱਤੇ ਦਿੱਤੀ ਹੋਈ ਹੈ। ਜ਼ਮੀਨ ਦੇ ਠੇਕੇ ਨਾਲ ਇਸ ਮਹਿੰਗਾਈ ਦੇ ਸਮੇਂ ਵਿੱਚ ਗੁਜ਼ਾਰਾ ਨਹੀਂ ਹੁੰਦਾ, ਜਿਸ ਕਰਕੇ ਰੱਜੀ ਕਿਸੇ ਧਾਗਾ ਮਿੱਲ ਵਿੱਚ ਕੰਮ ਕਰਨ ਜਾਂਦੀ ਹੈ। ਭਾਵੇਂ ਬੀ.ਏ. ਤੱਕ ਪੜ੍ਹੀ ਹੋਈ ਹੈ ਉਹ, ਪਰ ਬੀ.ਏ. ਵਾਲਿਆਂ ਦੀ ਅੱਜ ਕੀ ਵੁੱਕਤ ਹੈ, ਆਪਾਂ ਸਭ ਜਾਣਦੇ ਹਾਂ। ਅੱਜ ਜਿਵੇਂ ਹੀ ਦਿਨ ਢਲੇ ਤੋਂ ਰੱਜੀ ਘਰ ਆਈ, ਰੱਜੀ ਦੀ ਮਾਂ ਕਰਤਾਰੋ ਭੂਕਣੇ ਵਿੱਚ ਫੂਕ ਮਾਰਦੀ ਬੋਲੀ, "ਆ ਗਈ ਧੀਏ? ਅੱਜ ਤਾਂ ਮੱਚਣੀ ਅੱਗ ਹੀ ਨਹੀਂ ਮੱਚ ਰਹੀ। ਕੁਝ ਦਿਨ ਪਹਿਲਾਂ ਪਏ ਮੀਂਹ ਨਾਲ ਸਲਾਬ ਗਈਆਂ ਲੱਗਦੀਆਂ ਨੇ ਪਾਥੀਆਂ। ਮੇਰੀਆਂ ਤਾਂ ਫੂਕਾਂ ਮਾਰਦੀ ਦੀਆਂ ਖਸਮਾਂ ਖਾਣੀਆਂ ਪੁੜਪੁੜੀਆਂ ਦੁਖਣ ਲੱਗ ਪਈਆਂ ਨੇ।" "ਅੱਗ ਦੀ ਕੀ ਲੋੜ ਹੈ ਮਾਤਾ, ਅੱਗ ਨਾਲੋਂ ਤਾਂ ਜ਼ਿਆਦਾ ਗਰਮ ਤੂੰ ਹੋਈ ਬੈਠੀ ਏਂ। ਅੱਗ ਤਾਂ ਤੇਰੇ ਤੋਂ ਡਰਦੀ ਨਹੀਂ ਬਲਦੀ ਹੋਣੀ, ਸੋਚਦੀ ਹੋਊ ਕਿਤੇ ਸ਼ਰਮਸਾਰ ਨਾ ਹੋਣਾ ਪੈ ਜਾਵੇ। ਜਿੰਨਾ ਸੇਕ ਬੀਬੀ ਦੀ ਜ਼ਬਾਨ ਵਿੱਚ ਹੈ, ਮੈਂ ਤਾਂ ਉਸ ਦੇ ਪਾਸਕ ਵੀ ਨਹੀਂ।" ਰੱਜੀ ਰੋਟੀ ਵਾਲਾ ਡੱਬਾ ਜੂਠੇ ਭਾਂਡਿਆਂ ਵਿੱਚ ਰੱਖਦੀ ਹੋਈ ਬੋਲੀ। ਰੱਜੀ ਮੰਜੇ ਉੱਤੇ ਪਏ ਆਪਣੇ ਪਿਓ ਵੱਲ ਦੇਖਦੀ ਬੋਲੀ, "ਕਿਵੇਂ ਹੋ ਯੰਗ ਮੈਨ?" "ਓ।" ਰੱਜੀ ਦੇ ਪਿਓ ਹਰਬੰਸ ਨੇ ਜਵਾਬ ਦਿੱਤਾ। ਐਕਸੀਡੈਂਟ ਵਿੱਚ ਰੱਜੀ ਦੇ ਪਿਓ ਦੀ ਰੀੜ੍ਹ ਦੀ ਹੱਡੀ 'ਤੇ ਸੱਟ ਲੱਗ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਲਕਵਾ ਮਾਰ ਗਿਆ ਸੀ ਤੇ ਉਸ ਦੀ ਬੋਲਣ ਦੀ ਸ਼ਕਤੀ ਵੀ ਬਚਲੇ ਗਈ ਸੀ, ਪਰ ਉਹ ਗੱਲ ਸਮਝਦਾ ਸਾਰੀ ਸੀ। "ਮਾਤਾ, ਆਹ ਗੈਸ ਚੁੱਲ੍ਹਾ ਕੀ ਆਏ-ਗਏ ਨੂੰ ਦਿਖਾਉਣ ਲਈ ਰੱਖਿਆ ਹੋਇਆ ਹੈ? ਆਹ ਵੀ ਵਰਤ ਲਿਆ ਕਰ ਕਦੇ।" ਰੱਜੀ ਤੀਲੀ ਗੈਸ ਚੁੱਲ੍ਹੇ ਨੂੰ ਅੱਗ ਲਾਉਂਦੀ ਹੋਈ ਬੋਲੀ। ਫਿਰ ਚੁੱਲ੍ਹੇ ਤੋਂ ਕੜਾਹੀ ਚੁੱਕ ਕੇ ਗੈਸ ਚੁੱਲ੍ਹੇ 'ਤੇ ਰੱਖਦੀ ਬੋਲੀ, "ਮੈਂ ਲੀੜੇ ਬਦਲ ਕੇ ਆਈ, ਤੂੰ ਤਦ ਤੱਕ ਚਾਹ ਚੜ੍ਹਾ ਲੈ। ਮੀਂਹ ਕਰਕੇ ਤਰਕਾਲਾਂ ਨੂੰ ਠੰਢ ਹੋ ਜਾਂਦੀ ਆ।" "ਓ।" ਹਰਬੰਸ ਬੋਲਿਆ।
ਤੂੰ ਠੰਢ ਦਾ ਨਾਂ ਲਿੱਤਾ, ਦੇਖ ਲੈ ਇਸ ਨੂੰ ਜਦੇ ਠੰਢ ਲੱਗਣ ਲੱਗ ਪਈ, ਨਹੀਂ ਤਾਂ ਕਦੋਂ ਦਾ ਢੀਠ ਹੋਇਆ ਪਿਆ ਸੀ। ਠੰਢ ਤਾਂ ਇਸਦੇ ਲਵੇ-ਤਵੇ ਵੀ ਨਹੀਂ। ਕਰਤਾਰੋ ਹਰਬੰਸ ਦੀ ਔਂ ਦਾ ਹਰ ਵਾਰ ਸਹੀ ਮਤਲਬ ਜਾਣ ਲੈਂਦੀ ਹੈ। ਲੈ ਧੀਏ, ਲੀੜੇ ਬਾਅਦ ਵਿੱਚ ਬਦਲੀਂ, ਪਹਿਲਾਂ ਜਲਦੀ ਦੇਣੀ ਇਸ ਦਾ ਮੰਜਾ ਅੰਦਰ ਕਰਵਾ ਦੇ। ਕਰਤਾਰੋ ਮੰਜੇ ਦੀ ਬਾਹੀ ਨੂੰ ਹੱਥ ਪਾਉਂਦੀ ਬੋਲੀ। ਰੱਜੀ ਹੀ ਕੱਪੜੇ ਬਦਲ ਕੇ ਆਈ ਕਰਤਾਰੋ ਗਲਾਸੀਆਂ ਵਿੱਚ ਚਾਹ ਪਾਉਂਦੀ ਬੋਲੀ, "1000 ਰੁਪਏ ਦਾ ਹੋ ਗਿਆ ਸਿਲੰਡਰ। ਮੇਰਾ ਤਾਂ ਜੇਰਾ ਨੀ ਪੈਂਦਾ ਇਸ ਨੂੰ ਵਰਤਣ ਦਾ। ਕਿਹੜੀ ਮਿਹਨਤ ਨਾਲ ਤੂੰ ਚਾਰ ਦਮੜੀਆਂ ਲੈ ਕੇ ਆਉਂਦੀ ਏਂ ਤੇ ਮੈਂ ਆਪਣੇ ਸੁੱਖ ਖਾਤਰ 1000 ਰੁਪਏ ਨੂੰ ਅੱਗ ਲਾ ਦੇਵਾਂ, ਇਹ ਮੈਥੋਂ ਨੀ ਹੁੰਦਾ।" "ਤੂੰ ਤਾਂ ਬਾਹਲਾ ਸੋਚਦੀ ਏਂ ਮਾਤਾ।" ਰੱਜੀ ਚਾਹ ਦਾ ਘੁੱਟ ਭਰਦੀ ਬੋਲੀ। "ਚਾਹ ਵਿੱਚ ਮਿੱਠਾ ਘੱਟ ਹੈ ਨਾ ਡੈਡ? ਤੇਰੀ ਸ਼ੂਮ ਵਹੁਟੀ ਨੇ ਚੀਨੀ-ਪੱਤੀ ਨੂੰ ਵੀ ਹੱਥ ਘੁੱਟ ਕੇ ਰੱਖਿਆ ਹੈ।" ਰੱਜੀ ਮਾਂ ਨਾਲ ਮਸ਼ਕਰੀਆਂ ਕਰਦੀ ਬੋਲੀ। "ਓ।" ਹਰਬੰਸ ਬੋਲਿਆ। "ਅਖੇ ਟੋਭੇ ਦਾ ਗਵਾਹ ਡੱਡੂ, ਤੇਰੀ ਹਰ ਗੱਲ ਵਿੱਚ ਇਸ ਨੇ ਹਾਮੀ ਤਾਂ ਭਰਨੀ ਹੁੰਦੀ ਆ। ਜੇ ਮੈਂ ਕਿਰਸ ਨਾਲ ਨਾ ਨਾ ਚੱਲਾਂ ਤਾਂ ਆਪਣੇ ਹੱਥ ਤਾਂ ਠੂਠਾ ਆ ਜਾਵੇ।" ਕਰਤਾਰੋ ਆਪਣੀਆਂ ਛੋਟੀਆਂ-ਛੋਟੀਆਂ ਬੱਚਤਾਂ 'ਤੇ ਮਾਣ ਕਰਦੀ ਬੋਲੀ। "ਐਡੀ ਵੀ ਗੱਲ ਨਹੀਂ।" ਰੱਜੀ ਦੋਵੇਂ ਹੱਥਾਂ ਵਿੱਚ ਚਾਹ ਦੇ ਗਲਾਸ ਨੂੰ ਘੁੱਟਦੀ ਉਸ ਦਾ ਨਿੱਘ ਮਾਣਦੀ ਬੋਲੀ। ਤਦੇ ਉਸ ਦਾ ਮੋਬਾਈਲ ਫ਼ੋਨ ਬੋਲ ਪਿਆ। ਇੱਕ ਹੱਥ ਵਿੱਚ ਫ਼ੋਨ ਤੇ ਦੂਸਰੇ ਵਿੱਚ ਚਾਹ ਦਾ ਗਲਾਸ ਲੈ ਰੱਜੀ ਕਮਰੇ ਤੋਂ ਬਾਹਰ ਚਲੀ ਗਈ। ਜਗਜੀਵਨ ਦਾ ਫ਼ੋਨ ਹੈ, ਜੋ ਕਿ ਰੱਜੀ ਦੇ ਨਾਲ ਧਾਗਾ ਮਿੱਲ ਵਿੱਚ ਕੰਮ ਕਰਦਾ ਹੈ। ਫ਼ੋਨ ਕੰਨ ਨੂੰ ਲਾਉਂਦੀ ਰੱਜੀ ਬੋਲੀ, "ਮੈਂ ਘਰ ਪਹੁੰਚ ਗਈ ਹਾਂ ਕਿ ਨਹੀਂ, ਇਹੋ ਪੁੱਛਣ ਲਈ ਫ਼ੋਨ ਕੀਤਾ ਸੀ ਨਾ ਤੂੰ? ਮੁਹੱਲੇ ਦੇ ਮੋੜ ਉੱਤੇ ਤਾਂ ਲਾਹ ਕੇ ਗਿਆ ਸੀ। ਹੁਣ ਮੈਂ ਐਡੀ ਵੀ ਜਵਾਕੜੀ ਨਹੀਂ ਕਿ ਸਾਹਮਣੇ ਘਰ ਹੋਵੇ ਤੇ ਮੈਂ ਘਰ ਨਾ ਆ ਸਕਾਂ। ਤੇ ਉਹ ਗਾਣਾ ਸੁਣਿਆ? ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ 'ਤੇ ਆ ਕੇ।" ਜਗਜੀਵਨ ਹੱਸ ਕੇ ਬੋਲਿਆ। "ਮੈਂ ਤਾਂ ਐਂ ਫ਼ੋਨ ਕਰਿਆ ਸੀ ਕਿ ਤੂੰ ਨਾ ਕੱਲ੍ਹ ਨੂੰ ਬੱਸ ਸਟੈਂਡ 'ਤੇ ਖੜ੍ਹੀਂ, ਮੈਂ ਤੈਨੂੰ ਉੱਥੋਂ ਲੈ ਲਵਾਂਗਾ। ਅੱਜ ਜਦੋਂ ਮੈਂ ਤੈਨੂੰ ਲਾਹ ਕੇ ਵਾਪਸ ਮੁੜਿਆ ਤਾਂ ਤੇਰੇ ਮੁਹੱਲੇ ਦੇ ਇੱਕ ਸ਼ਖ਼ਸ ਨੇ ਮੈਨੂੰ ਘੇਰ ਲਿਆ ਤੇ ਉਹ ਅਵਾ-ਤਵਾ ਬੋਲਿਆ।" "ਕੀ ਬੋਲਿਆ?" ਰੱਜੀ ਹਰਖਦੀ ਬੋਲੀ। "ਚੱਲ ਛੱਡ ਪਰ੍ਹਾਂ।" ਜਗਜੀਵਨ ਗੱਲ ਟਾਲਦਾ ਬੋਲਿਆ। "ਭਲਾ ਜਿਸ ਨੇ ਤੈਨੂੰ ਘੇਰਿਆ ਸੀ, ਉਸ ਨੇ ਕੰਨਾਂ ਵਿੱਚ ਨੱਤੀਆਂ ਪਾਈਆਂ ਹੋਈਆਂ ਸਨ?" ਰੱਜੀ ਨੇ ਪੁੱਛਿਆ। "ਹਾਂ, ਪਾਈਆਂ ਤਾਂ ਹੋਈਆਂ ਸਨ।" ਜਗਜੀਵਨ ਹੰਗੂਰਾ ਭਰਦਾ ਬੋਲਿਆ। "ਉਸ ਅੱਧਖੜ ਠਰਕੀ ਦਾ ਨਾਮ ਦਿਸ਼ਾ ਵਾ। ਉਸ ਨੂੰ ਕੋਈ ਕੰਮ-ਕਾਰ ਨਹੀਂ, ਸ਼ਹਿਰ ਵਿੱਚ ਉਹਦੀ ਜ਼ਮੀਨ ਵੇਚ ਕੇ ਚਾਰ ਪੈਸੇ ਆ ਗਏ ਹਨ। ਹੁਣ ਸੋਚਦਾ ਹਰ ਤੀਵੀਂ ਪੈਸੇ ਵਾਲੇ ਦੀ ਰਖੇਲ ਹੁੰਦੀ ਆ।
ਸਾਰਾ ਦਿਨ ਕਦੇ ਇਸ ਦੁਕਾਨ ਵਿੱਚ, ਕਦੇ ਉਸ ਦੁਕਾਨ ਵਿੱਚ ਬੈਠਾ ਤੀਵੀਆਂ ਨੂੰ ਤਾੜਦਾ ਰਹਿੰਦਾ ਜਾਂ ਫਿਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਇਸ ਦੀ ਗੱਲ ਉਸ ਕੋਲ, ਉਸ ਦੀ ਗੱਲ ਇਸ ਕੋਲ। ਜਨਾਨੜਾ ਜਿਹਾ, ਪਤਾ ਨਹੀਂ ਕਦੋਂ ਮਰਨਾ ਇਸ ਹਰਾਮੀ ਨੇ। ਪੂਰੇ ਮੁਹੱਲੇ ਵਿੱਚ ਅੱਧੇ ਪਵਾੜਿਆਂ ਦੀ ਜੜ੍ਹ ਇਹੋ ਹੈ ਸ਼ੈਤਾਨ। ਲੈ, ਸ਼ੈਤਾਨ ਨੂੰ ਯਾਦ ਕਰਿਆ, ਸ਼ੈਤਾਨ ਹਾਜ਼ਰ। ਬੂਹਾ ਖੜਕਾ ਕੇ ਅੰਦਰ ਵੜ ਆਇਆ। ਹੁਣ ਮੇਰੀ ਮਾਤਾ ਦੇ ਕੰਨ ਭਰੂ। ਰੱਜੀ ਫ਼ੋਨ ਕੱਟਦੀ ਬੋਲੀ। ਦਿਸ਼ਾ ਚਿੱਟਾ ਕੁੜਤਾ-ਪਜਾਮਾ, ਕੰਨਾਂ ਵਿੱਚ ਨੱਤੀਆਂ, ਵਾਲਾਂ ਨੂੰ ਮਹਿੰਦੀ, ਖੱਲ ਧੌੜੀ ਦੀ ਜੁੱਤੀ, ਖੱਤ ਕਢਵਾ ਕੇ ਮੁੱਛਾਂ ਕੁੰਢੀਆਂ ਕਰਵਾ ਕੇ ਰੱਖਦਾ ਹੈ। ਗੱਲ੍ਹਾਂ 'ਤੇ ਰੋਜ਼ ਨਾਈ ਕੋਲੋਂ ਧਾਗਾ ਲਵਾਉਂਦਾ ਹੈ। ਹਲਕਾ ਜਿਹਾ ਲੰਗ ਮਾਰਦਾ ਹੈ। ਦਿਸ਼ੇ ਦੀ ਲੱਤ ਉੱਤੇ ਐਕਸੀਡੈਂਟ ਵਿੱਚ ਟੁੱਟੀ ਸੀ, ਜਿਸ ਵਿੱਚ ਰੱਜੀ ਦੇ ਪਿਓ ਦੀ ਰੀੜ੍ਹ ਦੀ ਹੱਡੀ ਦੋਵੇਂ ਸ਼ਹਿਰ ਦਾਰੂ ਪੀਣ ਗਏ ਸੀ ਕਿ ਵਾਪਸ ਆਉਂਦਿਆਂ ਨਾਲ ਭਾਣਾ ਵਰਤ ਗਿਆ। ਹਰਬੰਸ ਬਾਈ ਹਾਕ ਮਾਰ ਕੇ ਮੰਜੇ ਉੱਤੇ ਬਹਿ ਗਿਆ। ਕਰਤਾਰੋ ਆ ਕੇ ਬੋਲੀ, "ਦਿਸ਼ਿਆ, ਕੀ ਹਾਲ ਐ ਤੇਰਾ? ਸੁਣਾ ਕੋਈ ਮੁਹੱਲੇ ਦੀ ਖ਼ਬਰਸਾਰ?" "ਲੈ ਭਾਬੀ, ਮੁਹੱਲੇ ਤੋਂ ਕੀ ਲੈਣਾ, ਆਪਣੇ ਘਰ ਦੀ ਖ਼ਬਰਸਾਰ ਰੱਖਣੀ ਜ਼ਰੂਰੀ ਆ। ਮੈਂ ਤਾਂ ਐਂ ਕਹਿੰਦਾ ਸੀ ਕਿ ਆਹ ਮਗਲਾਇਲ ਫ਼ੋਨ ਧੀਆਂ ਨੂੰ ਜੂੰ ਨਹੀਂ ਲੈ ਕੇ ਦੇਣਾ ਚਾਹੀਦਾ। ਸੌ ਪਰਦਿਆਂ ਵਿੱਚ ਰੱਖੀ ਧੀ ਨੂੰ ਜੇ ਫ਼ੂਨ ਲੈ ਦਿੱਤਾ ਤਾਂ ਸਮਝ ਲੈ ਬੇਪਰਦਾ ਕਰ ਦਿੱਤਾ। ਬੱਸ ਐਂ ਸਮਝ ਲੈ, ਹਰ ਐਰੇ-ਗੈਰੇ ਨੱਥੂ ਖੈਰੇ ਦੀ ਪਹੁੰਚ ਹੋ ਗਈ ਧੀ ਤੱਕ। ਸਿਰੇ ਦੀ ਵਾਹਿਯਾਤ ਚੀਜ਼ ਹੈ ਇਹ ਫ਼ੂਨ।" ਰੱਜੀ ਨੂੰ ਜਗਜੀਵਨ ਨਾਲ ਫ਼ੋਨ ਉੱਤੇ ਗੱਲ ਕਰਦੀ ਨੂੰ ਦੇਖ ਲਿਆ ਸੀ ਦਿਸ਼ੇ ਨੇ। "ਊਂ।" ਹਰਬੰਸ ਬੋਲਿਆ। "ਗੁੱਸਾ ਕਰਦਾ ਤੇਰਾ ਬਾਈ, ਤੂੰ ਰੱਜੀ ਬਾਰੇ ਕੋਈ ਸਲਾਹ ਨਾ ਦੇ। ਭਲਾ ਅੱਜ ਦੇ ਦੌਰ ਵਿੱਚ ਧੀਆਂ-ਪੁੱਤ ਵਿੱਚ ਕਾਹਦਾ ਫ਼ਰਕ ਐ? ਨਾਲੇ ਸਾਡੀ ਤਾਂ ਧੀ ਵੀ ਇਹੋ ਆ ਤੇ ਪੁੱਤ ਵੀ ਇਹੋ। ਇਹੋ ਤਾਂ ਘਰ-ਬਾਰ ਸਾਂਭ ਰਹੀ ਆ। ਇਸ ਨੂੰ ਕਿਹੜਾ ਪਰਦੇ, ਸਾਡੇ ਘਰ ਦੀ ਗੱਡੀ ਤਾਂ ਵਿਸ਼ਵਾਸ ਉੱਤੇ ਚੱਲਦੀ ਆ। ਬਹੁਤ ਸਿਆਣੀ ਆ ਰੱਜੀ। ਉਹ ਆਪਣੇ ਪਿਓ ਦੀ ਪੱਗ ਦੀ ਮਾਣ-ਮਰਿਆਦਾ ਚੰਗੀ ਤਰ੍ਹਾਂ ਸਮਝਦੀ ਆ।" ਕਰਤਾਰ ਦਿਸ਼ੇ ਨੂੰ ਪਾਣੀ ਵਾਲਾ ਗਲਾਸ ਫੜਾਉਂਦੀ ਬੋਲੀ। ਥੋੜ੍ਹੀ ਦੇਰ ਬੈਠ ਕੇ ਦਿਸ਼ਾ ਵਾਪਸ ਮੁੜ ਗਿਆ। ਹਰਬੰਸ ਨੇ ਦਿਸ਼ੇ ਨੂੰ ਗੱਲ ਨਹੀਂ ਕਰਨ ਦਿੱਤੀ। ਉਹ ਜਦੋਂ ਵੀ ਮੁੜ-ਘਿੜ ਕੇ ਰੱਜੀ ਦੀ ਗੱਲ 'ਤੇ ਆਉਂਦਾ ਤਾਂ ਹਰਬੰਸ 'ਊਂ' ਕਰਕੇ ਉਸ ਨੂੰ ਟੋਕ ਦਿੰਦਾ। ਜਿਵੇਂ ਵੀ ਦਿਸ਼ਾ ਗਿਆ, ਕਰਤਾਰੋ ਰੱਜੀ ਨੂੰ ਬੋਲੀ, "ਜਿਹੜਾ ਬਲਦ ਆਪਣੀ ਮੂਹਰੀ ਚੱਬਣ ਲੱਗ ਜਾਵੇ, ਫਿਰ ਉਹ ਕਿੱਥੇ ਟਲਦੈ ਚੱਬਣੋਂ। ਭਾਵੇਂ ਮੂਹਰੀ ਨੂੰ ਗੋਹਾ ਲਾ ਕੇ ਰੱਖੋ, ਉਸ ਨੂੰ ਕੋਈ ਫ਼ਰਕ ਨਹੀਂ ਪੈਂਦਾ। ਜਮਾਂ ਉਹੀ ਹਾਲ ਦਿਸ਼ੇ ਦਾ ਏ। ਮੁਫ਼ਤ ਦੀ ਸਲਾਹ ਦਿੱਤੇ ਬਗ਼ੈਰ ਇਸ ਤੋਂ ਰਹਿ ਨਹੀਂ ਹੁੰਦਾ। ਆਨੇ-ਬਹਾਨੇ ਸਲਾਹ ਦੇ ਹੀ ਜਾਂਦਾ ਹੈ। ਕਿੰਨੀ ਵਾਰ ਇਸ ਨਾਲ ਕੁੱਤ-ਕਲੇਸ਼ ਹੋਏ ਹਨ, ਪਰ ਕਿੱਥੇ। ਸਮੇਂ ਦੇ ਨਾਲ ਬੰਦੇ ਨੂੰ ਆਪਣੇ ਆਪ ਨੂੰ ਬਦਲ ਲੈਣਾ ਚਾਹੀਦਾ ਹੈ। ਸਿਰ, ਦਾੜ੍ਹੀ ਤੇ ਵਾਲਾਂ ਨੇ ਰੰਗ ਬਦਲ ਲਿਆ, ਪਰ ਇਸ ਦੀ ਚੁਗਲੀਆਂ ਕਰਨ ਦੀ ਆਦਤ ਨਹੀਂ ਬਦਲੀ। ਸੱਚ ਹੀ ਕਿਹਾ ਕਿਸੇ ਨੇ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ-ਪੋਰੀਆਂ ਤੀਹ।
ਰਾਤ ਦੀ ਰੋਟੀ ਪੱਕ ਰਹੀ ਹੈ। ਕਰਤਾਰੋ ਨੇ ਸਹਾਰਾ ਦੇ ਕੇ ਹਰਬੰਸ ਨੂੰ ਦੀਵਾਰ ਨਾਲ ਬਿਠਾਇਆ ਤੇ ਉਸ ਨੂੰ ਰੋਟੀ ਖਵਾਈ। ਪਾਣੀ ਵਾਲੇ ਹੱਥ ਨਾਲ ਉਸ ਦਾ ਮੂੰਹ ਸਾਫ਼ ਕਰਿਆ ਤੇ ਕਰਤਾਰੋ ਨੇ। "ਊਂ," ਹਰਬੰਸ ਬੋਲਿਆ। "ਬਹਿ ਜਾ ਥੋੜ੍ਹੀ ਦੇਰ, ਰੋਟੀ ਭੋਰਾ ਥੱਲੇ ਹੋ ਜਾਵੇ, ਪਾ ਦੇਨੀ ਆਂ ਤੈਨੂੰ। ਪੈਣ ਦੀ ਕਾਹਲੀ ਪਈ ਰਹਿੰਦੀ ਐ ਤੈਨੂੰ। ਦੋ ਘੜੀ ਬਹਿ ਕੇ ਉਸ ਦਾ ਸ਼ੁਕਰ ਮਨਾ ਲਿਆ ਕਰ, ਜਿਸ ਨੇ ਦੋ ਡੰਗ ਦੀ ਰੋਟੀ ਦਿੱਤੀ ਆ।" ਕਰਤਾਰੋ ਜੂਠੇ ਭਾਂਡੇ ਚੁੱਕਦੀ ਬੋਲੀ। ਜਗਜੀਵਨ ਨੇ ਪੈਣ ਤੋਂ ਪਹਿਲਾਂ ਫੇਰ ਰੱਜੀ ਨੂੰ ਫ਼ੋਨ ਕਰਿਆ। ਰੱਜੀ ਬੋਲੀ, "ਰੋਟੀ ਖਾ ਲਈ? ਇਹੋ ਪੁੱਛਣ ਲਈ ਫ਼ੋਨ ਕਰਿਆ ਹੈ ਨਾ?" "ਖਾ ਲਈ ਬਾਬਾ, ਖਾ ਲਈ। ਹੁਣ ਇਹ ਨਾ ਪੁੱਛਣ ਲੱਗ ਜਾਈਂ ਬਈ ਕੀ ਖਾਧਾ।" "ਨਹੀਂ ਨਹੀਂ, ਮੈਂ ਤਾਂ ਐਂ ਕਹਿਣ ਲਈ ਫ਼ੋਨ ਕਰਿਆ ਕਿ ਕੱਲ੍ਹ ਨੂੰ ਤੂੰ ਨਾ ਪਿੰਕ ਸੂਟ ਪਾ ਕੇ ਆਵੀਂ। ਮੈਨੂੰ ਤੇਰੇ ਪਾਇਆ ਹੋਇਆ ਉਹ ਸੂਟ ਬਹੁਤ ਸੋਹਣਾ ਲੱਗਦਾ। ਤੇ ਉਹ ਗਾਣਾ ਸੁਣਿਆ, ਆਖੇ ਪਿੰਕੀ ਪਿੰਕ ਸੂਟ ਵਿੱਚ ਲੱਗਦੀ ਬੜੀ ਪਿਆਰੀ ਹੈ।" ਰਾਤ ਨੂੰ ਜਦੋਂ ਸਾਰੇ ਪੈ ਗਏ ਤਾਂ ਕਰਤਾਰੋ ਬੋਲੀ, "ਜਦੋਂ ਮੈਂ ਵਿਆਹ ਕੇ ਆਈ ਸੀ, ਉਦੋਂ ਆਪਣਾ ਪਿੰਡ ਗੂੜ੍ਹਾ ਪਿੰਡ ਹੋਇਆ ਕਰਦਾ ਸੀ। ਹਫ਼ਤੇ ਵਿੱਚ ਇੱਕ ਰੇਲ ਅਤੇ ਸਾਰੇ ਦਿਨ ਵਿੱਚ ਦੋ ਬੱਸਾਂ ਆਇਆ ਕਰਦੀਆਂ ਸਨ। ਦੇਖਦੇ ਹੀ ਦੇਖਦੇ ਸਭ ਬਦਲ ਗਿਆ।" ਹਰਬੰਸ ਭਾਵੇਂ ਪੈ ਗਿਆ ਹੈ, ਰੱਜੀ ਤੇ ਉਸ ਦੀ ਮਾਂ ਕਰਤਾਰੋ ਹਜੇ ਜਾਗਦੀਆਂ ਪਈਆਂ ਨੇ। ਰੱਜੀ ਦੀ ਮਾਂ ਅਕਸਰ ਆਪਣੇ ਬਚਪਨ ਤੋਂ ਲੈ ਕੇ ਹਰਬੰਸ ਦੇ ਐਕਸੀਡੈਂਟ ਤੋਂ ਪਹਿਲਾਂ ਦੀ ਜ਼ਿੰਦਗੀ ਨੂੰ ਯਾਦ ਕਰਕੇ ਉਸ ਦੇ ਕਸੀਦੇ ਪੜ੍ਹਦੀ ਰਹਿੰਦੀ ਹੈ। ਉਹ ਫੇਰ ਸ਼ੁਰੂ ਹੋ ਗਈ ਹੈ। "ਭਲੇ ਸਮਿਆਂ ਦੀ ਗੱਲ ਹੈ ਧੀਏ, ਘਰਾਂ ਵਿੱਚ ਬੰਦਿਆਂ ਦੇ ਨਾਲ ਚਿੜੀਆਂ ਵੀ ਰਿਹਾ ਕਰਦੀਆਂ ਸਨ। ਇੱਟ ਬਾਲਿਆਂ ਦੀ ਛੱਤ ਵਿੱਚ ਉਹਨਾਂ ਆਪਣਾ ਆਲ੍ਹਣਾ ਪਾ ਲੈਣਾ। ਸਰਦੀਆਂ ਵਿੱਚ ਜੇ ਕਿਸੇ ਨੇ ਰੋਸ਼ਨਦਾਨ ਬੰਦ ਕਰ ਦੇਣੇ ਤਾਂ ਮੇਰੀ ਦਾਦੀ ਨੇ ਬਹੁਤ ਗੁੱਸਾ ਕਰਨਾ। ਉਸ ਨੇ ਝੱਟ ਕਹਿਣਾ, ਔਂਤਰਿਓ, ਰੱਬ ਦੇ ਜੀਅ ਨੂੰ ਬਾਹਰ ਠੰਢ ਵਿੱਚ ਵਿਲਕਣ ਲਈ ਛੱਡ ਦਿੱਤਾ, ਖੋਲ੍ਹੋ ਸਭ ਤੋਂ ਪਹਿਲਾਂ ਰੋਸ਼ਨਦਾਨ।" ਕੁੱਤੇ ਰੋਟੀ ਦੇ ਵੇਲੇ ਨੂੰ ਘੁੰਮ ਫਿਰ ਕੇ ਦਰਾਂ ਵਿੱਚ ਆ ਕੇ ਬੈਠ ਜਾਂਦੇ ਸੀ। ਮੇਰੀ ਦਾਦੀ ਨੇ ਪਹਿਲੀ ਰੋਟੀ ਉਹਨਾਂ ਲਈ ਲਾਹਿਆ ਕਰਨੀ, ਫੇਰ ਉਸ ਨੂੰ ਦਹੀਂ ਤੇ ਸ਼ੱਕਰ ਲਾ ਕੇ ਉਹਨਾਂ ਨੂੰ ਪਾਉਣੀ। ਨਾਲੇ ਕਹਿਣਾ, ਦਰਵੇਸ਼ ਨੇ, ਆਸ ਲੈ ਕੇ ਆਉਂਦੇ ਨੇ, ਭਾਈ ਕੌਣ ਕਿਸੇ ਦਾ ਖਾਂਦਾ, ਸਭ ਉਸ ਦੀਆਂ ਲਿਖੀਆਂ ਖਾਂਦੇ ਨੇ। ਪੁੰਨ ਲੱਗੂ ਧੀਏ, ਆਪਣੇ ਹੱਥ ਨਾਲ ਰੋਟੀ ਪਾਇਆ ਕਰ।" ਕੇਰਾਂ ਦੀ ਗੱਲ ਆ ਰੱਜੀ, ਮੇਰੀ ਦਾਦੀ ਤੇ ਮੇਰੀ ਮਾਂ ਦੋਵੇਂ ਸੱਸ-ਨੂੰਹ ਖੇਤ ਸਾਗ ਤੋੜਨ ਗਈਆਂ। ਪਿੱਛੋਂ ਘਰੇ ਕੱਟੇ ਖ਼ਰੀਦਣ ਵਾਲੇ ਆ ਗਏ। ਮੇਰੇ ਛੋਟੇ ਚਾਚੇ ਨੇ ਦੋ ਕੱਟੇ ਤੇ ਇੱਕ ਬੁੱਢੀ ਮੱਝ ਉਸ ਨੂੰ 10 ਰੁਪਏ ਵਿੱਚ ਵੇਚ ਦਿੱਤੀ। ਸਾਨੂੰ ਜਿਵੇਂ ਪਤਾ ਲੱਗਿਆ ਕਿ ਚਾਚੇ ਨੇ ਮੱਝ ਵੇਚ ਦਿੱਤੀ, ਅਸੀਂ ਭੱਜ ਕੇ ਖੇਤ ਜਾ ਕੇ ਦਾਦੀ ਨੂੰ ਦੱਸ ਦਿੱਤਾ। ਬੱਸ ਫੇਰ ਕੀ ਸੀ, ਸਾਡੀ ਗੱਲ ਸੁਣਦੇ ਸਾਰ ਹੀ ਦਾਦੀ ਤਾਂ ਵਾਵਰੋਲੇ ਦੀ ਤਰ੍ਹਾਂ ਭੰਬੀਰੀ ਹੋ ਗਈ। ਉਹ ਤਾਂ ਘਰ ਨੂੰ ਉੱਡੀ ਜਾਂਦੀ ਦਿਸੀ, ਅਸੀਂ ਵੀ ਪਿੱਛੇ-ਪਿੱਛੇ।
ਦਾਦੀ ਘਰੇ ਆ ਕੇ ਚਾਚੇ ਨੂੰ ਬੋਲੀ, "ਵੇ ਖਸਮਾਂ ਖਾਣਿਆ, ਬੇਜ਼ਬਾਨ ਨਾਲ ਐਡਾ ਵੱਡਾ ਧੋਖਾ ਕਮਾ ਲਿਆ। ਸਾਰੀ ਉਮਰ ਉਸ ਦਾ ਦੁੱਧ ਪੀ ਕੇ ਹੁਣ ਇਸ ਉਮਰੇ ਉਸ ਨੂੰ ਘਰੋਂ ਧੱਕਾ ਦੇ ਦਿੱਤਾ। ਕੀੜੇ ਪੈਣ ਤੇਰੇ ਇਹੋ ਜਿਹੇ ਦੇ। ਆਹ ਘਰ ਵਿੱਚ ਜਿੰਨਾ ਮਾਲ-ਡੰਗਰ ਆ, ਸਾਰਾ ਓਸੇ ਦੀ ਵੇਹਲ ਆ। ਭਰੇ-ਭਰਾਏ ਘਰ ਵਿੱਚੋਂ ਐਂ ਤੋਰੀਦਾ ਕਿਸੇ ਨੂੰ? ਜਾ ਲੱਭ ਕੇ ਮੋੜ ਕੇ ਲਿਆ, ਨਹੀਂ ਤਾਂ ਮੇਰਾ ਮਰੀ ਦਾ ਮੂੰਹ ਦੇਖੀਂ।" ਅਸੀਂ ਜਵਾਕਾਂ ਨੇ ਪਿੰਡ ਦੀ ਬੀਹੀ-ਬੀਹੀ ਛਾਣ ਮਾਰੀ, ਲੱਭ ਲਿਆ ਅਖ਼ੀਰ ਕਸਾਈਆਂ ਨੂੰ। ਫੇਰ ਮਾਂ ਅੱਧ-ਸੁੱਤੀ ਰੱਜੀ ਹੁੰਗਾਰਾ ਭਰਦੀ ਬੋਲੀ, "ਉਹ ਕਸਾਈ ਤਾਂ ਮੱਝ ਮੋੜਨ ਤੋਂ ਮੁੱਕਰ ਗਏ, ਕਹਿੰਦੇ ਇਹ ਤਾਂ ਅਸੀਂ ਖ਼ਰੀਦ ਲਈ ਹੈ, ਇਹ ਤਾਂ ਹੁਣ ਸਾਡੀ ਆ।" ਦਾਦੀ ਬੋਲੀ, "ਮੇਰੇ ਤੋਂ ਖੌਂਸੜੇ ਨਾ ਖਾ ਲਿਓ, ਉਰੇ ਫੜਾਓ ਇਸ ਦਾ ਸੰਗਲ।" "ਲੈ ਲਵੋ, ਪਰ ਹੁਣ ਇਸ ਦਾ ਮੁੱਲ 20 ਰੁਪਈਏ ਹੈ।" ਖਟੀਕ ਬੋਲਿਆ। ਆਪਣੀ ਹੀ ਮੱਝ 10 ਰੁਪਏ ਵੱਧ ਦੇ ਕੇ ਦਾਦੀ ਨੇ ਵਾਪਸ ਲੈ ਲਈ ਸੀ। ਉਸ ਨੂੰ ਕਿੱਲੇ ਉੱਤੇ ਬੰਨ੍ਹਦੀ ਬੋਲੀ ਸੀ, "ਦੋ ਪੁਲੀਆਂ ਚਰ੍ਹੀ ਦੀਆਂ ਵੀ ਭਾਰੀ ਹੋ ਗਈਆਂ ਤੁਹਾਨੂੰ। ਰੱਬ ਕੋਲੋਂ ਡਰੀਦਾ, ਇਹ ਬੁਢਾਪਾ ਆਖ਼ਰ ਸਭ ਉੱਤੇ ਆਉਂਦਾ, ਚੰਦਰੇ ਨਾ ਹੋਣ ਕਿਸੇ ਥਾਂ ਦੇ।" ਉਦੋਂ ਕੁਦਰਤ ਦੇ ਕਿਹਦੇ ਕੋਲ ਹੋ ਕੇ ਜਿਉਂਦਾ ਸੀ ਬੰਦਾ। ਬਜ਼ੁਰਗ ਨੇ ਖੱਲ-ਖੂੰਜਿਆਂ ਵਿੱਚ ਦਰੱਖ਼ਤ ਇਹ ਸੋਚ ਕੇ ਲਾਉਣੇ ਕਿ ਕੋਈ ਤੁਰਿਆ ਜਾਂਦਾ ਦੋ ਘੜੀ ਛਾਵੇਂ ਬਹਿ ਕੇ ਆਰਾਮ ਕਰ ਲਿਆ ਕਰੂ। ਵਿਹਲੇ ਸਮੇਂ ਵਿੱਚ ਲੋਕ ਸਾਂਝੇ ਰਾਹ ਸਵਾਰਿਆ ਕਰਨੇ, ਨਾਲੇ ਕਿਹਾ ਕਰਨਾ ਕਿ ਜੇ ਕਿਸੇ ਲਈ ਰਾਹ ਸਵਾਰੋਗੇ ਭਾਈ ਰੱਬ ਤੁਹਾਡੀ ਜ਼ਿੰਦਗੀ ਦੇ ਰਾਹ ਸੌਖੇ ਕਰੂ। ਸਭ ਕਾਸੇ ਵਿੱਚ ਇੱਕ ਦੂਜੇ ਦਾ ਖ਼ਿਆਲ ਰੱਖਿਆ ਜਾਂਦਾ ਸੀ। ਕਿੰਨੀ ਸੋਹਣੀ ਸੋਚ ਸੀ ਉਦੋਂ ਬੰਦੇ ਦੀ। ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਆਵੇਗਾ।